ਮੰਮੀ, ਲਾਡੀ ਨੇ ਮੇਰੇ ਨਾਲ ਉਹ ਸਾਰਾ ਕੁਛ ਕੀਤਾ ਜਿਹੜਾ ਇੱਕ ਮੁੰਡਾ ਇੱਕ ਕੁੜੀ ਨਾਲ ਕਰਦਾ ਏ। ਉਹਨੇ ਮੈਨੂੰ ਯੂਜ਼ ਕੀਤਾ, ਮੇਰੇ ਫੋਨ 'ਚ ਚੈਟਾਂ, ਮੇਰੇ 'ਚ ਸਾਰਾ ਕੁਛ ਪਿਆ। ਕਿਰਪਾ ਕਰਕੇ ਤੁਸੀਂ ਲਾਡੀ ਨੂੰ ਨਹੀਂ ਛੱਡਣਾ, ਮੈਂ ਮਰਨ ਲੱਗਿਆ।
ਮੈਂ ਤਾਂ ਗਈ ਵੀ ਸੀ, ਜਦੋਂ ਮੈਂ ਘਰੇ ਆਈ ਆ ਕੇ ਦੇਖਿਆ ਤਾਂ ਲਟਕਿਆ ਪਿਆ ਸੀ।
ਮੁੰਡਾ ਡਿਪਰੈਸ਼ਨ 'ਚ ਆ ਗਿਆ, ਸਹਿਨ ਸ਼ਕਤੀ ਖੋਚ ਖੋ ਗਿਆ, ਸਿੱਧਾ ਘਰਾਂ ਆ ਕੇ ਪੱਖੇ ਦੀ ਹੁੱਕ ਨਾਲ ਸੁਸਾਈਡ ਕਰ ਲਿਆ ਜੀ।
ਕੋਈ ਮੈਨੂੰ ਪੈਸੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਮੈਨੂੰ, ਬਸ ਮੈਨੂੰ ਸ- ਉਹ- ਉਹਦੀ ਮੌਤ ਚਾਹੀਦੀ ਆ।
ਮੰਨ ਉਹ ਨਹੀਂ ਮਰਿਆ ਹੈਗਾ, ਜਾਂਦਾ ਹੋਇਆ ਆਪਣੀ ਮਾਂ ਨੂੰ ਮਾਰ ਗਿਆ ਜੀ ਉਹ।
ਹੈਲੋ ਮੰਮੀ, ਲਾਡੀ ਨੇ ਮੇਰੇ ਨਾਲ ਉਹ ਸਾਰਾ ਕੁਛ ਕੀਤਾ ਜਿਹੜਾ ਇੱਕ ਮੁੰਡਾ ਇੱਕ ਕੁੜੀ ਨਾਲ ਕਰਦਾ ਏ। ਉਹਨੇ ਮੈਨੂੰ ਯੂਜ਼ ਕੀਤਾ, ਮੇਰੇ ਫੋਨ 'ਚ ਚੈਟਾਂ, ਮੇਰੇ 'ਚ ਸਾਰਾ ਕੁਛ ਪਿਆ। ਕਿਰਪਾ ਕਰਕੇ ਤੁਸੀਂ ਲਾਡੀ ਨੂੰ ਨਹੀਂ ਛੱਡਣਾ, ਮੈਂ ਮਰਨ ਲੱਗਿਆ। ਠੀਕ ਆ, ਮੈਂ ਗਲ ਫਰਾਹਾ ਲੈ ਰਿਹਾ। ਮੈਨੂੰ ਲਾਡੀ ਨੇ ਯੂਜ਼ ਕੀਤਾ, ਲਾਡੀ ਦੇ ਬੁੜੇ ਨੇ ਮੇਰੇ ਥੱਪੜ ਮਾਰੇ ਨੇ ਆਹ ਕੀਤਾ। ਕੋਲ ਡਿਟੇਲਸ ਸਾਰਾ ਕੁਛ ਕਢਾ ਕੇ ਦੇਖੋ, ਇਹਨੇ ਮੈਨੂੰ ਯੂਜ਼ ਕੀਤਾ, ਮੈਨੂੰ ਮੋਟਰ 'ਤੇ, ਮੈਨੂੰ ਆਪਣੇ ਘਰੇ ਬੁਲਾ ਬੁਲਾ ਕੇ ਯੂਜ਼ ਕਰਦਾ ਸੀ। ਇਹਦੇ ਬਾਪ ਨੇ ਮੇਰੇ ਥੱਪੜ ਮਾਰੇ ਨੇ। ਠੀਕ ਹੈ, ਮੈਂ ਜੇ ਉਹਦੇ ਬਾਪ ਨੂੰ ਦੱਸਿਆ, ਮੈਂ ਜਿੰਦਾ ਨਹੀਂ ਰਹਿਣਾ, ਮੈਂ ਗਲ ਫਰਾਹਾ ਲੈਣ ਲੱਗ ਰਿਹਾ।
ਉਹਨਾਂ ਨੂੰ ਸਜ਼ਾ ਫਿਰ ਮੌਤ ਦੀ ਹੋਣੀ ਚਾਹੀਦੀ ਆ। ਹਾਂ, ਮੈਂ ਹੋਰ ਕੁਛ ਨਹੀਂ ਮੰਗਦੀ।
ਘਰ ਦਾ ਗੁਜ਼ਾਰਾ ਤਾਂ
ਮੇਰੇ ਮੇਰੇ ਬੇਟੇ ਨਾਲ ਹੀ ਚੱਲਦਾ ਸੀ। ਅਸੀਂ ਮੱਝਾਂ ਰੱਖੀ ਹੋਈ ਸੀ,
ਇੱਕ ਮਿੰਟ ਮਾਤਾ ਜੀ, ਇੱਕ ਇੱਕ
ਮੱਝਾਂ ਰੱਖੇ ਹੋਏ ਤੇ ਮੇਰਾ ਬੇਟਾ ਮੇਰੇ ਨਾਲ ਕੰਮ ਕਰਦਾ ਸੀ। ਹੁਣ ਮਤਲਬ ਪਰੇਸ਼ਾਨ ਰਹਿੰਦਾ ਸੀ। ਪਤਾ ਨਹੀਂ ਇਹ ਮਤਲਬ ਇਹ ਕਿ ਮੁੰਡਾ ਕੁਛ ਕਹਿੰਦਾ ਸੀ, ਮੈਨੂੰ ਕੁਛ ਨਹੀਂ ਇਹਦੇ ਬਾਰੇ ਦੱਸਿਆ ਉਹਨੇ ਕਦੇ। ਬਸ ਆਮ ਜਦੋਂ ਮਰਨ ਤੇ ਮੈਂ ਤਾਂ ਗਈ ਵੀ ਸੀ, ਜਦੋਂ ਮੈਂ ਘਰੇ ਆਈ ਆ ਕੇ ਦੇਖਿਆ ਤਾਂ ਲਟਕਿਆ ਪਿਆ ਸੀ। ਮੈਂ ਤਾਂ ਕੱਖ ਲੈਣ ਗਈ ਵੀ ਤੇ ਇਹ ਘੁੰਮ ਕੇ ਆਇਆ, ਘੁੰਮ ਕੇ।
ਕੀ ਹ- ਹਰ ਵਕਤ ਪਰੇਸ਼ਾਨ ਰਹਿੰਦਾ ਸੀ? ਅ, ਤੁਹਾਡੇ ਨਾਲ ਕਦੇ ਗੱਲ ਹੋਈ ਹੋਵੇ?
ਦੱਸਦਾ ਨਹੀਂ ਸੀ।
ਅੱਛਾ।
ਕੋਈ ਗੱਲ ਨਹੀਂ ਤੇ ਜੀ ਦੱਸਦਾ।
ਹੂੰ।
ਜੇ ਮੈਂ ਪੁੱਛਦੀ ਸੀ ਵੀ ਕੋਈ ਗੱਲ ਆ ਪੁੱਤ ਮੈਨੂੰ ਦੱਸ, ਦੱਸਿਆ ਕੁਛ ਨਹੀਂ ਉਹਨੇ।
ਹੂੰ। ਅੱਛਾ।
ਬਸ ਆਹ ਵੀਡੀਓ ਪਾਈ ਵੀ ਆ ਜਿਹੜੀ, ਬਸ ਇਹੀ ਦੱਸ ਰਿਹਾ ਵੀ ਮੇਰੇ ਨਾਲ ਆਹ ਕੰਮ ਹੋ ਰਿਹਾ।
ਹੂੰ। ਜੇ ਵੀਡੀਓ ਨਾ ਪਾਉਂਦਾ ਤਾਂ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਸੀ।
ਗਲਤ। ਸਾਨੂੰ ਹੁਣ ਜੇ ਉਹਦੇ ਦਿਲ ਦੀ ਗੱਲ ਦਾ ਕੀ ਪਤਾ ਸੀ।
ਹੂੰ।
ਬੱਚੇ ਨੇ ਕੁਛ ਸੋਚ ਕੇ ਹੀ ਵੀਡੀਓ ਪਾਈ ਆ ਵੀ ਜਦੋਂ ਮੇਰੀ ਮਾਂ ਨੂੰ ਹੀ ਨਹੀਂ ਪਤਾ, ਉਹਨੇ ਵੀ ਕੁਛ ਸੋਚ ਕੇ ਵੀਡੀਓ ਪਾਈ ਆ।
ਹੂੰ। ਹੂੰ। ਜਿਹੜਾ ਪਿਤਾ ਜੀ ਦੀ ਪਹਿਲਾਂ ਅ, ਮੌਤ ਹੋ ਚੁੱਕੀ ਹੈ ਤੇ ਹੁਣ ਫਿਰ ਸਹਾਰਾ ਇਹੀ ਸੀ, ਉਹ ਵੀ ਗਿਆ।
ਇਹੀ ਸੀ ਜੀ, ਇਹੀ ਵਗ ਗਿਆ ਜੀ।
ਹੂੰ।
ਇਹ ਤੋਂ ਬਿਨਾਂ ਮੇਰਾ ਕੀ ਹੈ ਜੀ? ਬਸ ਮੈਨੂੰ ਤਾਂ ਮੌਤ ਦੀ ਓ ਸਜ਼ਾ ਉਹਦੀ ਚਾਹੀਦੀ ਆ, ਹੋਰ ਮੈਨੂੰ ਕੁਛ ਨਹੀਂ ਮੰਗਦੀ ਮੈਂ। ਕੋਈ ਮੈਨੂੰ ਪੈਸੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਮੈਨੂੰ, ਬਸ ਮੈਨੂੰ ਸ- ਉਹ- ਉਹਦੀ ਮੌਤ ਚਾਹੀਦੀ।
ਇਹਦੀ ਸਿਸਟਰ ਪਟਿਆਲੇ ਗਈ ਵੀ ਸੀਗੀ ਜੀ, ਮੁੰਡਾ ਘਰੇ ਸੀਗਾ ਜੀ। ਇਹਦੀ ਮੰਮੀ ਗਈ ਵੀ ਸੀ ਘਾਹ ਲੈਣਾ ਜਾਂ ਬਸ ਘਾਹ ਵਗੈਰਾ ਲੈਣ ਗਏ ਸੀ। ਪਿੱਛੇ ਤੇ ਇਹ ਜਿਹੜੇ ਮੇਨ ਮਸਲਾ ਹੈਗਾ, ਲਾਡੀ ਇਹਦੇ ਨਾਲ ਕੁਕਰਮ ਕਰਦਾ ਸੀਗਾ ਜੀ, ਕਾਫੀ ਟਾਈਮ ਤੋਂ ਕਰਦਾ ਹੋਏਗਾ ਜੀ। ਇਹ ਕਾਫੀ ਪਰੇਸ਼ਾਨ ਸੀਗਾ ਲਾਡੀ ਤੋਂ ਹੀ।
ਲਾ- ਲਾਡੀ ਨੇ ਇਹਨੂੰ ਕਾਫੀ ਪਰੇਸ਼ਾਨ ਕੀਤਾ। ਲਾ- ਲਾਡੀ ਦੇ ਬਾਪ ਨੂੰ ਇਹ ਕਹਿਣ ਗਿਆ ਸੀਗਾ ਯਾਰ ਰਸਤੇ 'ਚ ਮਿਲਿਆ ਹੋਵੇਗਾ ਵੀ ਤੇਰਾ ਲਾਡੀ ਅ, ਬੇਟਾ ਮੇਰੇ ਨਾਲ ਇੱਦਾਂ ਇੱਦਾਂ ਕਰਦਾ ਹੈਗਾ। ਉਹਨੂੰ ਸਮਝਾਉਣ ਦੇ ਬਾਵਜੂਦ ਇਹਨੇ ਲਾਡੀ ਦੇ ਫਾਦਰ ਨੇ ਲਵਲੀ ਦੇ ਲਵਲੀ ਦੇ ਥੱਪੜ ਲਗਾਏ ਜੀ। ਥੱਪੜ ਲਾਏ, ਕੁਝ ਹੋਰ ਵੀ ਗਲਤ ਵਰਡ ਯੂਜ਼ ਕੀਤੇ ਹੋਣਗੇ ਉਹਨੇ, ਜਿਹਦੇ ਕਰਕੇ ਮੁੰਡਾ ਡਿਪਰੈਸ਼ਨ 'ਚ ਆ ਗਿਆ, ਸਹਿਨ ਸ਼ਕਤੀ ਖੋ 'ਚ ਖੋ ਗਿਆ, ਸਿੱਧਾ ਘਰਾਂ ਆ ਕੇ ਪੱਖੇ ਦੀ ਹੁੱਕ ਨਾਲ ਸੁਸਾਈਡ ਕਰ ਲਿਆ।
ਉਹਨਾਂ ਦੇ ਕਮਰੇ 'ਚ?
ਕਮਰੇ 'ਚ ਜੀ ਇੱਕ ਮਤਲਬ ਇੱਕ ਰੱਸੀ ਟੰਗੀ ਹੋਈ ਸੀ, ਰੱਸੀ ਦੇ ਨਾਲ ਗਲ ਫਰਾਹਾ ਲਿੱਤਾ। ਇੱਕ ਪੌੜੀ ਸੀਗੀ ਚਾਰ ਕੁ ਫੁੱਟ ਦੀ, ਉਹਦੇ 'ਤੇ ਰੱਸੀ ਪਾ ਕੇ ਜੀ ਉਹਨੇ ਮੰਨ ਲਓ ਰੱਸੀ ਨਾਲ ਲਮਕ ਕੇ ਪੈਰ ਨਾਲ ਉਹ ਪੌੜੀ ਸਿੱਟੀ ਹੋਈ ਸੀ। ਜਦੋਂ ਉਹਦੀ ਮਾਂ ਨੇ ਆ ਕੇ ਦੇਖਿਆ ਵਿਚਾਰੀ ਨੇ, ਉਹਦੇ ਖੁਦ ਹੀ ਹੋਸ਼ ਉੱਡ ਗਏ। ਉਹ ਕੂਕ ਰੌਲਾ ਪਾਉਂਦੀ ਰਹਿ ਗਈ, ਉਹ ਵੀ ਗਿਰ ਗਈ ਥੱਲੇ।
ਇਹ ਸਹਾਰਾ ਇੱਕੇ ਸੀ ਫਾਦਰ ਦੀ, ਪਹਿਲਾਂ ਮੌਤ ਹੋ ਚੁੱਕੀ ਹੈ।
ਆਹੀ ਇੱਕ ਇੱਕ ਲਾਸਟ ਕਿਰਨ ਤੀ ਜੀ ਉਹਦੀ ਵਿਚਾਰੀ ਦੀ, ਉਹ ਵੀ ਬੁਝ ਗਈ। ਮੰਨ ਉਹ ਨਹੀਂ ਮਰਿਆ ਹੈਗਾ, ਜਾਂਦਾ ਹੋਇਆ ਆਪਣੀ ਮਾਂ ਨੂੰ ਮਾਰ ਗਿਆ ਜੀ ਉਹ।
ਇਹ ਦਿਲਸ਼ਾਦ ਖਾਨ ਨੇ ਆਪਣੀ ਵੀਡੀਓ ਬਣਾਈ ਹੈ ਕਿ ਵੀ ਮੇਰੇ ਨਾਲ ਇਹ ਬਦਫੈਲੀ ਕਰਦਾ ਸੀ ਲਾਡੀ ਨਾਮ ਦਾ ਵਿਅਕਤੀ, ਜਿਸ ਦੇ ਖਿਲਾਫ ਪ੍ਰਵੀਨ ਬੇਗਮ ਇਸ ਦੀ ਮਾਤਾ ਦੇ ਬਿਆਨ 'ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ ਤਿੰਨ ਸੌ ਸਤੱਤਰ, ਤਿੰਨ ਸੌ ਛੇ, ਚੌਂਤੀ ਆਈ ਪੀ ਸੀ ਦੀ। ਜੇ
ਫਾਦਰ ਦਾ ਕੀ ਹੈ ਜੀ ਉਹ ਜਿਹੜਾ ਨਾਲ?
ਫਾਦਰ ਦਾ ਤਾਂ ਉਸ ਬੰਦੇ ਨੇ ਕਿਹਾ ਵੀ ਮੇਰੀ ਇਹਨੇ ਅ, ਕੁੱਟਮਾਰ ਕੀਤੀ ਹੈ।
ਤੇ ਉਹ ਬ- ਦੱਸਣ ਗਿਆ ਸੀ ਵੀ ਮਤਲਬ ਸੁਣਵਾਈ ਨਹੀਂ ਕੀਤੀ।
ਵੀ ਇਹ- ਹਾਂਜੀ ਹਾਂ।
ਹੁਣ ਕੀ ਫਰਦਰ ਕੀ ਕਾਰਵਾਈ ਕੀਤੀ ਹੈ?
ਜਿਸ ਦੇ ਖਿਲਾਫ ਮੁਕੱਦਮਾ ਜਾਰੀ ਕੀਤਾ ਗਿਆ।